Ranbir Kapoor ਦੀ ਆਉਣ ਵਾਲੀ ਫਿਲਮ 'ਰਾਮਾਇਣ' ਲਗਾਤਾਰ ਸੁਰਖੀਆਂ ਬਟੋਰ ਰਹੀ ਹੈ। ਹਾਲਾਂਕਿ ਇਹ ਫਿਲਮ 2026 ਵਿੱਚ ਦੀਵਾਲੀ ਦੇ ਮੌਕੇ ਤੇ ਰਿਲੀਜ਼ ਹੋਵੇਗੀ, ਪਰ ਦਿਲਚਸਪ ਗੱਲ ਇਹ ਹੈ ਕਿ ਜਿਵੇਂ ਹੀ ਇਸ ਦਾ ਪਹਿਲਾ ਲੁੱਕ ਵੀਡੀਓ ਸਾਹਮਣੇ ਆਇਆ, ਲੋਕਾਂ ਨੇ ਇਸ ਨੂੰ ਖਾਸਾ ਪਸੰਦ ਕੀਤਾ ਅਤੇ ਪਿਆਰ ਦਿੱਤਾ। ਫਿਲਮ ਦੇ ਨਿਰਮਾਤਾ ਨਮਿਤ ਮਲਹੋਤਰਾ ਨੇ ਇਸ ਫਿਲਮ ਦੀ ਫਰਸਟ ਲੁੱਕ ਵੀਡੀਓ ਤੋਂ ਬਾਅਦ 1000 ਕਰੋੜ ਰੁਪਏ ਕਮਾ ਲਏ ਹਨ। ਹਾਲਾਂਕਿ ਇਹ ਸਿੱਧੇ ਤੌਰ ਤੇ ਫਿਲਮ ਨਾਲ ਸੰਬੰਧਿਤ ਨਹੀਂ ਹੈ, ਪਰ ਉਹਨਾਂ ਦੀ ਕੰਪਨੀ ਬਾਰੇ ਬਾਜ਼ਾਰ ਵਿੱਚ ਚਰਚਾ ਵੱਧ ਗਈ ਹੈ ਅਤੇ ਉਹਨਾਂ ਨੂੰ ਇਸ ਤੋਂ ਬਹੁਤ ਫਾਇਦਾ ਹੋਇਆ ਹੈ। ਦਰਅਸਲ ਪਹਿਲੇ ਲੁੱਕ ਲਾਂਚ ਵੀਡੀਓ ਤੋਂ ਬਾਅਦ ਸਟਾਕ ਮਾਰਕੀਟ ਵਿੱਚ ਸਟੂਡੀਓ ਦੀ ਕਿਸਮਤ ਚਮਕ ਗਈ ਹੈ। ਰਾਮਾਇਣ ਦਾ ਪ੍ਰੋਮੋ ਵੀਡੀਓ 3 ਜੁਲਾਈ ਨੂੰ ਰਿਲੀਜ਼ ਹੋਇਆ ਸੀ। ਜਿਵੇਂ ਹੀ ਇਹ ਪਹਿਲੀ ਝਲਕ ਲਾਂਚ ਹੋਈ, ਪ੍ਰਾਈਮ ਫੋਕਸ ਦੇ ਸ਼ੇਅਰ 3 ਜੁਲਾਈ ਨੂੰ 174 ਰੁਪਏ ਦੇ ਉੱਚ ਪੱਧਰ ਤੇ ਪਹੁੰਚ ਗਏ, ਜਿਸ ਨਾਲ ਰਾਮਾਇਣ ਦੇ ਨਿਰਮਾਤਾਵਾਂ ਨੇ ਸਿਰਫ 2 ਦਿਨਾਂ ਵਿੱਚ ਆਪਣੀ ਹੋਲਡਿੰਗ ਵਿੱਚ 1000 ਕਰੋੜ ਰੁਪਏ ਦਾ ਵਾਧਾ ਦੇਖਿਆ। ਦੱਸਿਆ ਜਾ ਰਿਹਾ ਹੈ ਕਿ ਰਾਮਾਇਣ ਵਿੱਚ ਭਗਵਾਨ ਰਾਮ ਦੀ ਭੂਮਿਕਾ ਨਿਭਾ ਰਹੇ ਰਣਬੀਰ ਕਪੂਰ ਵੀ ਇਸ ਪ੍ਰੋਡਕਸ਼ਨ ਹਾਊਸ ਵਿੱਚ ਨਿਵੇਸ਼ਕ ਬਣਨ ਦੀ ਤਿਆਰੀ ਕਰ ਰਹੇ ਹਨ। ਬਿਜ਼ਨਸ ਸਟੈਂਡਰਡ ਦੀ ਰਿਪੋਰਟ ਦੇ ਅਨੁਸਾਰ ਰਣਬੀਰ ਕਪੂਰ ਪ੍ਰਾਈਮ ਫੋਕਸ ਸਟੂਡੀਓ ਦੇ 12.5 ਲੱਖ ਸ਼ੇਅਰ ਖਰੀਦਣਗੇ। ਹਾਲਾਂਕਿ ਇਹ ਅਜੇ ਤੱਕ ਪਤਾ ਨਹੀਂ ਹੈ ਕਿ ਅਦਾਕਾਰ ਨੂੰ ਇਹ ਸ਼ੇਅਰਸ ਕਿਸ ਕੀਮਤ ਤੇ ਮਿਲ ਰਹੇ ਹਨ, ਪਰ ਮੌਜੂਦਾ ਬਾਜ਼ਾਰ ਮੁੱਲ ਦੇ ਅਨੁਸਾਰ ਉਹ ਲਗਭਗ 20 ਕਰੋੜ ਰੁਪਏ ਦਾ ਨਿਵੇਸ਼ ਕਰਨ ਜਾ ਰਹੇ ਹਨ। ਫਿਲਮ ਰਾਮਾਇਣ ਦੀ ਗੱਲ ਕਰੀਏ ਤਾਂ ਇਹ ਦੋ ਹਿੱਸਿਆਂ ਵਿੱਚ ਬਣਾਈ ਜਾ ਰਹੀ ਹੈ। ਇਸ ਦਾ ਪਹਿਲਾ ਭਾਗ ਅਗਲੇ ਸਾਲ 2026 ਦੀਵਾਲੀ ਤੇ ਰਿਲੀਜ਼ ਹੋਵੇਗਾ, ਜਦਕਿ ਦੂਸਰਾ ਭਾਗ 2027 ਵਿੱਚ ਦੀਵਾਲੀ ਦੇ ਮੌਕੇ ਤੇ ਹੀ ਰਿਲੀਜ਼ ਕੀਤਾ ਜਾਵੇਗਾ। ਰਣਬੀਰ ਕਪੂਰ ਨੇ ਫਿਲਮ ਵਿੱਚ ਭਗਵਾਨ ਰਾਮ ਜੀ ਦੀ ਭੂਮਿਕਾ ਨਿਭਾਈ ਹੈ। ਯਸ਼ ਨੇ ਰਾਵਣ ਦੀ ਭੂਮਿਕਾ ਨਿਭਾਈ ਹੈ। ਸਾਈ ਪੱਲਵੀ ਮਾਂ ਸੀਤਾ ਮਾਂ ਦੀ ਭੂਮਿਕਾ ਵਿੱਚ ਨਜ਼ਰ ਆਉਣਗੇ। ਫਿਲਮ ਵਿੱਚ ਰਵੀ ਦੁਬੇ ਲਕਸ਼ਮਣ ਦੀ ਭੂਮਿਕਾ ਨਿਭਾ ਰਹੇ ਹਨ ਅਤੇ ਸਨੀ ਦਿਓਲ ਨੇ ਪਵਨ ਪੁੱਤਰ ਹਨੂਮਾਨ ਦੀ ਭੂਮਿਕਾ ਨਿਭਾਈ ਹੈ। ਏਆਰ ਰਹਿਮਾਨ ਅਤੇ ਹੰਸ ਜ਼ਿਮਰ ਇਸ ਫਿਲਮ ਲਈ ਸੰਗੀਤ ਤਿਆਰ ਕਰ ਰਹੇ ਹਨ, ਜਦੋਂ ਕਿ VFX ਦਾ ਕੰਮ ਨਮਿਤ ਮਲਹੋਤਰਾ ਦੀ ਕੰਪਨੀ DNEG ਦੁਆਰਾ ਸੰਭਾਲਿਆ ਜਾ ਰਿਹਾ ਹੈ, ਜਿਸ ਨੇ 8 ਵਾਰ ਆਸਕਰ ਜਿੱਤਿਆ ਹੈ।